ਭਾਰਤ ਸਰਕਾਰ ਨੇ ਬੀਤੇ ਮੰਗਲਵਾਰ ਨੂੰ ਪਾਕਿਸਤਾਨ ਵਿਚਲੇ ਇਤਿਹਾਸਿਕ Gurudwara Kartarpur Sahib ਦੇ ਲਈ ਲਾਂਘਾ ਮੁੜ ਖੋਲ੍ਹੇ ਜਾਣ ਦਾ ਫੈਸਲਾ ਲਿਆ ਸੀ। ਭਾਰਤ ਅਤੇ ਦੁਨੀਆ ਭਰ ਦੇ ਸਿੱਖ ਭਾਈਚਾਰੇ ਦੇ ਵਿੱਚ ਅਤੇ ਭਾਰਤ ਦੀਆਂ ਸਿਆਸੀ ਤੇ ਧਾਰਮਿਕ ਜਥੇਬੰਦੀਆਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਸ ਇਤਿਹਾਸਿਕ ਗੁਰਦੁਆਰੇ ਦਾ ਲਾਂਘਾ ਖੋਲ੍ਹਣ ਦਾ ਇਹ ਫੈਸਲਾ ਮੋਦੀ ਸਰਕਾਰ ਦੁਆਰਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 19 ਨਵੰਬਰ ਨੂੰ ਮਨਾਇਆ ਜਾ ਰਿਹਾ ਹੈ, ਦੇ ਸਮਾਗਮਾਂ ਮੌਕੇ ਲਿਆ ਗਿਆ ਹੈ। ਕਾਂਗਰਸੀ ਲੀਡਰ Gurudwara Kartarpur Sahib ਨਤਮਸਤਕ ਹੋਣ ਦੇ ਲਈ ਕਰਤਾਰਪੁਰ ਕੋਰੀਡੋਰ ਪਹੁੰਚ ਰਹੇ ਨੇ। ਇਸ ਮੌਕੇ ਮੰਤਰੀ vijay inder singla ਅਤੇ ਐਮਐਲਏ ਬਰਿੰਦਰਮੀਤ ਸਿੰਘ ਪਾੜਾ ਨੇ ਕਿਹਾ ਕਿ ਅਸੀਂ ਬਹੁਤ ਹੀ ਵਡਭਾਗੇ ਹਾਂ ਕਿ ਪਰਮਾਤਮਾ ਦੀ ਅਪਾਰ ਕਿਰਪਾ ਸਹਿਤ ਕੋਰੀਡੋਰ ਦੁਬਾਰਾ ਖੁੱਲ੍ਹਿਆ ਗਿਆ ਹੈ ਅਤੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਹੈ। ਉੱਥੇ ਹੀ navjot singh sidhu ਨੂੰ ਪ੍ਰਵਾਨਗੀ ਨਾ ਮਿਲਣ ਨੂੰ ਲੈ ਕੇ ਉਹਨਾਂ ਦਾ ਕਹਿਣਾ ਸੀ ਕਿ ਕੁਝ ਨੂੰ ਅੱਜ ਦੀ ਪ੍ਰਵਾਨਗੀ ਨਹੀਂ ਮਿਲੀ, ਅੱਜ ਕਾਂਗਰਸ ਦਾ 17 ਮੈਂਬਰਾਂ ਦਾ ਵਫਦ ਜਾ ਰਿਹਾ ਹੈ, ਬਾਕੀ ਕੁਝ 19 ਨਵੰਬਰ ਅਤੇ 20 ਨਵੰਬਰ ਨੂੰ ਵੀ ਜਾਣਗੇ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਅਰਦਾਸ ਕਰਾਂਗੇ ਕਿਸਾਨਾਂ ਦੀ ਖੇਤੀ ਕਾਨੂੰਨ ਵਾਲੇ ਕਾਲੇ ਬਿੱਲ ਰੱਦ ਕਰਨ ਦੀ ਮੰਗ ਵੀ ਜਲਦ ਪੂਰੀ ਹੋ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਇਹੋ ਅਰਦਾਸ ਹੈ ਕਿ ਇਹ ਲਾਂਘਾ ਹਮੇਸ਼ਾ ਦੇ ਲਈ ਖੁੱਲ੍ਹਾ ਰਹੇ। ਉਹਨਾਂ ਇਸ ਦੇ ਨਾਲ ਹੀ ਕਿਹਾ ਕਿ shri guru nanak dev ji ਨੇ ਹਮੇਸ਼ਾ ਹੀ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ ਅਤੇ ਇਹ ਧਾਰਮਿਕ ਸਥਾਨ ਸਾਰੇ ਧਰਮਾਂ ਦਾ ਸਾਂਝਾ ਹੈ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਗੁਰੂ ਘਰ ਕਰਤਾਰਪੁਰ ਸਾਹਿਬ ਗੁਰੂ ਦੇ ਦਰ ਤੇ ਚੱਲੇ ਹਾਂ। ਲਾਂਘਾ ਖੁੱਲ੍ਹਿਆ ਹੈ, ਗੁਰੂ ਸਾਹਿਬ ਦਾ ਜਨਮ ਦਿਨ ਵੀ ਹੈ। ਮੈਂ ਸਮੂਹ ਸੰਗਤਾਂ ਨੂੰ ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਤੇ ਨਾਲ ਨਾਲ ਬਹੁਤ ਬਹੁਤ ਮੁਬਾਰਕਬਾਦ ਕਿ ਜੋ ਸਾਡੀਆਂ ਅਰਦਾਸਾਂ ਸੀਗੀਆਂ ਉਹ ਪੂਰੀਆਂ ਹੋਈਆਂ, ਲਾਂਘਾ ਦੁਬਾਰੇ ਤੋਂ ਖੁੱਲ੍ਹਿਆ। ਇਹਦੇ ਲਈ ਮੈਂ ਪ੍ਰਧਾਨ ਮੰਤਰੀ ਜੀ ਦਾ ਤੇ ਹੋਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਸਰਕਾਰ ਦੀ ਡਿਮਾਂਡ ਤੇ ਇਹ ਪੂਰੀ ਕੀਤੀ ਹੈ ਤੇ ਸਿੱਖ ਸੰਗਤਾਂ ਨੂੰ ਫਿਰ ਤੋਂ ਮੌਕਾ ਮਿਲਿਆ। ਜਿਹੜੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਹੈ ਜਾਂ ਹਿੰਦੁਸਤਾਨ ਚੋਂ ਜਿਹੜੇ ਲੋਕ ਜਾਣਾ ਚਾਹੁੰਦੇ ਹੈ, ਉਹਨਾਂ ਨੂੰ ਮੌਕਾ ਮਿਲਿਆ ਕਿ ਉਹ ਗੁਰੂ ਘਰ ਜਾ ਕੇ ਅਸ਼ੀਰਵਾਦ ਪ੍ਰਾਪਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਾਣਾ ਸਾਹਿਬ, 2 ਸਾਲ ਬਾਅਦ ਕਰੀਬ ਖੁੱਲਿਆ ਜੀ ਦਰਸ਼ਨ, ਠੀਕ ਹੈ।
ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਖੁੱਲ੍ਹਿਆ ਔਰ 552 ਪ੍ਰਕਾਸ਼ ਪੁਰਬ ਜਿਹੜਾ ਉਹ ਕੱਲ੍ਹ ਸੰਗਤਾਂ ਹੁੰਮ ਹੁਆ ਨਾਲ ਮਨਾਉਣਗੀਆਂ ਔਰ ਅਸੀਂ ਬੜੇ ਵਡਭਾਗੇ ਹਾਂ, ਖੁਸ਼ਕਿਸਮਤ ਹਾਂ ਕਿ ਜਿਹੜਾ ਅੱਜ ਜਥੇ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਣ ਲੱਗਿਆ, ਕਿਉਂਕਿ ਬਾਬੇ ਨਾਨਕ ਜਿਹੜਾ ਗੁਰੂ ਨਾਨਕ ਨਾਮ ਲੇਵਾ ਸੰਗਤ, ਲੱਖਾਂ ਲੋਕ ਜਿਹੜੇ ਕਰੋੜਾਂ ਲੋਕ ਪੂਰੇ ਵਰਲਡ ਓਵਰ ਇਸ ਪਵਿੱਤਰ ਜਗ੍ਹਾ ਨਾਲ ਜੁੜੇ ਨੇ। ਔਰ ਬਾਬਾ ਨਾਨਕ ਜਿਹੜਾ ਸੀਗੇ ਉਹ ਇੱਕ ਖਾਸ ਵਰਗ ਨੂੰ ਨਹੀਂ, ਉਹ ਹਰ ਵਰਗ ਉਹਨਾਂ ਨੂੰ ਮੰਨਦਾ। ਔਰ ਅੱਜ ਖੁਸ਼ੀ ਦਾ ਦਿਹਾੜਾ ਜਿਹੜਾ, ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਡਾ ਇਹ ਲਾਂਘਾ ਜਿਹੜਾ ਹਮੇਸ਼ਾ ਇਸੇ ਤਰ੍ਹਾਂ ਹੀ ਖੁੱਲ੍ਹਾ ਰਹੇ ਔਰ ਲੱਖਾਂ ਕਰੋੜਾਂ ਸੰਗਤਾਂ ਜਿਹੜੀਆਂ ਰੋਜ਼ ਉੱਥੇ ਜਾ ਕੇ ਨਤਮਸਤਕ ਹੋਣ।
ਪਾੜਾ ਸਾਹਿਬ, ਅੱਜ ਬੀਜੇਪੀ ਦੇ ਪੰਜਾਬ ਪ੍ਰਧਾਨ ਜਿਹੜੇ ਆ ਪਗੜੀ ਬੰਨ੍ਹ ਕੇ ਗਏ ਨੇ।
ਦੇਖੋ, ਮੈਂ ਕੋਈ ਪੋਲੀਟੀਕਲ ਟਿੱਪਣੀ ਨਹੀਂ ਕਰਨਾ ਚਾਹੁੰਦਾ। ਚੰਗੀ ਗੱਲ ਆ ਜੀ ਜੇ ਉਹ ਪਗੜੀ ਬੰਨ੍ਹ ਕੇ ਗਏ ਆ, ਆਸਥਾ ਜਿਹੜੀ ਆ ਉਹ ਮੇਰੇ ਖਿਆਲ ਨਾਲ ਦਿਲ 'ਚ ਹੋਣੀ ਚਾਹੀਦੀ ਆ। ਬਾਕੀ ਦੇ ਸਾਰੇ
navjot ਸਿੱਧੂ ਨੂੰ ਰੋਕ ਦਿੱਤਾ ਗਿਆ ਜੀ।
navjot singh sidhu ਨੂੰ ਪ੍ਰਵਾਨਗੀ ਨਹੀਂ ਮਿਲੀ ਜੀ।
ਨਹੀਂ, ਉਹਦੇ 'ਚ ਮੈਨੂੰ ਵੀ ਨਹੀਂ ਸੀ ਮਿਲੀ ਜੀ ਕੱਲ੍ਹ ਪ੍ਰਵਾਨਗੀ। ਮੈਂ ਜਿਨ੍ਹਾਂ ਨੇ ਪਰਸੋਂ ਸਾਰੇ ਆਪਣੇ ਡਾਕੂਮੈਂਟਸ ਦੇ ਦਿੱਤੇ ਸੀਗੇ, ਉਹਦੇ 'ਚ ਆਲਮੋਸਟ 52 ਸੀਗੇ ਪਰਸਨਸ, ਜਿਹਦੇ 'ਚ ਸਾਰੇ ਕੈਬਨਿਟ ਮਿਨਿਸਟਰ ਵੀ ਸੀਗੇ। ਪਾਕਿਸਤਾਨ ਗਵਰਨਮੈਂਟ ਨੇ ਅੱਜ ਚੀਫ ਮਿਨਿਸਟਰ ਸਾਹਿਬ ਅਤੇ ਉਹਨਾਂ ਦੇ ਨਾਲ 3 ਮਿਨਿਸਟਰ ਅਤੇ 2 MLA, ਜਿਹਦੇ 'ਚ ਕੱਲ੍ਹ ਸ਼ਾਮ ਤੱਕ ਮੇਰਾ ਹੋ ਗਿਆ ਔਰ ਸਵੇਰੇ ਡਿਪਟੀ ਚੀਫ ਮਿਨਿਸਟਰ ਸੁਖਜਿੰਦਰ ਰੰਧਾਵਾ ਜੀ ਔਰ ਉਹਨਾਂ ਦੇ ਨਾਲ ਸਾਰੀ ਟੀਮ, ਪਰਸੋਂ ਓਪੀ ਸੋਨੀ ਜੀ ਸਾਡੇ ਡਿਪਟੀ ਚੀਫ ਮਿਨਿਸਟਰ ਅਤੇ ਉਹਨਾਂ ਦੇ ਨਾਲ ਟੀਮ ਜਾ ਰਹੀ ਹੈ। ਇਹ ਪਾਕਿਸਤਾਨ ਦਾ ਜਿਹੜਾ ਅੱਜ 17 ਜਾਣੇ ਆ ਆਪਾਂ ਜੀ।
ਅੱਜ ਕਿੰਨੇ ਮੈਂਬਰ ਜਾ ਰਹੇ ਜੀ ਟੀਮ ਦੇ ਵਿੱਚ?
ਇਹ 'ਚ ਮੰਤਰੀ ਕਿੰਨੇ ਨੇ, ਐਮਐਲਏ?
ਕੀ ਫਿਰ ਜਗ੍ਹਾ ਤੇ ਜਾ ਕੇ ਕੀ ਅਰਦਾਸ ਕੀਤੀ ਜਾਏਗੀ ਤੁਹਾਡੇ ਵੱਲੋਂ?
ਦੇਖੋ, ਮੈਂ ਤਾਂ ਇਹੋ ਪਰਮਾਤਮਾ ਅੱਗੇ ਉੱਥੇ ਅਸੀਂ ਸਾਰੇ ਜਾਣੇ ਅਰਦਾਸ ਕਰਾਂਗੇ ਕਿ ਇੱਕ ਤਾਂ ਲਾਂਘਾ ਖੁੱਲ੍ਹਿਆ ਰਹੇ ਅਤੇ ਇੱਕ ਸਾਡਾ ਜਿਹੜਾ ਬਾਬੇ ਨਾਨਕ ਦੀ ਇੰਨੀ ਕਿਰਪਾ ਹੋਵੇ ਵੀ ਜਿੱਥੇ ਦਸਾਂ ਨੌਵਾਂ ਦੀ ਕਿਰਤ ਕਰਨੀ ਸਾਨੂੰ ਬਾਬੇ ਨਾਨਕ ਨੇ ਸਿਖਾਈ ਆ। ਇਹ ਅਰਦਾਸ ਕਰਾਂਗੇ ਸਾਡੇ ਪੰਜਾਬ ਦੇ ਜਿਹੜਾ ਲੋਕ ਨੇ ਉਹਨਾਂ ਦੇ ਖੂਨ ਦੇ ਵਿੱਚ ਉਹ ਜਿਹੜੀ ਅਰਦਾਸ ਰਗ ਰਗ 'ਚ ਵਸ ਜੇ ਅਤੇ ਅਸੀਂ ਸਾਰੇ ਹੀ ਪੰਜਾਬੀ ਦਸਾਂ ਨੌਵਾਂ ਦੀ ਕਿਰਤ ਕਰਕੇ ਅਤੇ ਆਪਣਾ ਖੁਸ਼ਹਾਲ ਪੰਜਾਬ ਬਣਾਈਏ।
ਪਾੜਾ ਸਾਹਿਬ, ਬਾਬੇ ਨਾਨਕ ਨੇ ਵੀ ਕਿਸਾਨੀ ਕੀਤੀ ਸੀ, ਇਸ ਵੇਲੇ ਕਿਸਾਨੀ ਸਭ ਤੋਂ ਵੱਧ ਪ੍ਰਭਾਵਿਤ ਆ। ਅਰਦਾਸ ਕਰੋਗੇ ਜਾ ਕੇ ਵੀ ਕਿਸਾਨੀ ਬਿੱਲ ਰੱਦ ਹੋ ਜਾਣ?
ਬਿਲਕੁਲ, ਮੈਂ ਇਸੇ ਕਰਕੇ ਗੱਲ ਕੀਤੀ, ਦਸਾਂ ਨੌਵਾਂ ਦੀ ਕਿਰਤ ਦੀ ਗੱਲ ਹੀ ਤਾਂ ਕੀਤੀ ਆ ਕਿ ਅਸੀਂ ਬਾਬੇ ਨਾਨਕ ਅੱਗੇ ਇਹੋ ਅਰਦਾਸ ਕਰਾਂਗੇ ਕਿ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਲੋਕ ਜਿਹੜੇ ਬਾਰਡਰਾਂ 'ਤੇ ਬੈਠੇ ਨੇ, ਪਰਮਾਤਮਾ ਕਿਰਪਾ ਕਰੇ ਸਾਡੇ ਵਰਗੇ ਪੋਲੀਟੀਕਲ ਲੀਡਰਾਂ ਨੂੰ ਸਮੱਤ ਬਖਸ਼ੇ।
ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਅੱਜ ਸਾਰੇ ਇਲਾਕੇ ਨੂੰ, ਸੂਬੇ ਨੂੰ, ਦੇਸ਼ ਦੇ ਲੋਕਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਦੂਜੀ ਵਾਰ ਖੁੱਲ੍ਹਿਆ। ਔਰ ਮੈਂ ਖਾਸ ਤੌਰ ਤੇ ਅੱਜ ਆਪਣੇ ਪਰਿਵਾਰ ਨਾਲ ਸੰਗਰੂਰ ਦੇ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ, ਜਿਨ੍ਹਾਂ ਦੇ ਸਹਿਯੋਗ ਤੇ ਆਸ਼ੀਰਵਾਦ ਸਦਕਾ ਮੈਨੂੰ ਅੱਜ ਦੂਜੀ ਵਾਰ ਜਾਣ ਦਾ ਮੌਕਾ ਮਿਲ ਰਿਹਾ, ਮੈਂ ਉਹਨਾਂ ਦੀਆਂ ਅਰਦਾਸਾਂ ਲੈ ਕੇ, ਉਹਨਾਂ ਦੀਆਂ ਮਨ ਦੀਆਂ ਭਾਵਨਾ ਲੈ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਜਾ ਰਿਹਾ।
ਯਾਰ, ਕੈਮਰਾ ਤੇਰਾ ਸਾਡੇ ਫਰੇਮ 'ਚ ਆ ਰਿਹਾ, ਕੈਮਰਾ ਤੇਰਾ ਸਾਡੇ ਫਰੇਮ 'ਚ ਆ ਰਿਹਾ, ਕੀ ਕਰੀਏ? ਲਾ ਦੇ ਮੇਰੇ ਜਾਏਗਾ ਇੱਥੋਂ ਫਿਰ ਵਾਪਸ।
ਔਰ ਮੈਂ ਅਰਦਾਸ ਕਰਦਾ ਕਿ ਸਾਰਿਆਂ ਨੂੰ ਜੋ ਗੁਰੂ ਸਾਹਿਬ ਦਾ ਸੁਨੇਹਾ ਸੀਗਾ, ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਦਾ, ਜੋ ਸਾਂਝੀਵਾਲਤਾ ਦਾ ਜੋ ਸੁਨੇਹਾ ਗੁਰੂ ਸਾਹਿਬ ਦਾ ਸੀ, ਉਹਨੂੰ ਹਰ ਜਗ੍ਹਾ ਤੇ ਅਸੀਂ ਚੰਗੇ ਤਰੀਕੇ ਨਾਲ ਪਹੁੰਚਾ ਸਕੀਏ। ਔਰ ਗੁਰੂ ਮਹਾਰਾਜ ਨੂੰ ਇਹੀ ਅਰਦਾਸ ਕਰਦਾ ਕਿ ਲੱਖਾਂ ਲੋਕਾਂ ਦੀਆਂ ਅਰਦਾਸਾਂ ਤੋਂ ਬਾਅਦ ਅੱਜ ਇਹ ਲਾਂਘਾ ਖੁੱਲ੍ਹਿਆ ਹੈ, ਖੁੱਲ੍ਹਾ ਰਹੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਜਗ੍ਹਾ ਦੇ ਉੱਪਰ ਜਾ ਕੇ ਦਰਸ਼ਨ ਕਰ ਸਕਣ ਔਰ ਆਪਣਾ ਆਸ਼ੀਰਵਾਦ ਲੈ
ਸਿੰਗਲਾ ਸਾਹਿਬ,
ਸਿੰਗਲਾ ਸਾਹਿਬ, ਅਰਦਾਸਾਂ
ਸਕਣ।
ਇਜਾਜ਼ਤ ਕਿਹਨੂੰ ਕਿਹਨੂੰ ਮਿਲੀ ਹੈ?
ਇਸ ਨੂੰ ਖੋਲ੍ਹਣ ਵਾਸਤੇ ਕੀਤੀਆਂ ਜਾ ਰਹੀਆਂ ਸੀ, ਅਰਦਾਸਾਂ ਇਹ ਵੀ ਹੋ ਰਹੀਆਂ ਨੇ ਕਿ ਖੇਤੀ ਕਾਨੂੰਨ ਵੀ ਰੱਦ ਹੋ ਜਾਣ।
ਸਿੰਗਲਾ ਸਾਹਿਬ, ਇਜਾਜ਼ਤ ਅੱਜ ਕੌਣ ਕੌਣ ਜਾ ਰਿਹਾ?
ਬਿਲਕੁਲ, ਉਹ ਤਾਂ ਮੈਂ ਸਮਝਦਾ ਕਿ ਉਹ ਸਾਡੇ ਪੰਜਾਬ ਦੇ ਲੋਕਾਂ ਦੀ ਹਰ ਅਰਦਾਸ ਦੇ ਵਿੱਚ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਬਾਰੇ ਅਰਦਾਸ ਕੀਤੀ ਜਾਂਦੀ ਹੈ।
ਸਿੰਗਲਾ ਸਾਹਿਬ, ਅੱਜ ਕੌਣ ਕੌਣ ਜਾ ਰਿਹਾ ਪੰਜਾਬ ਸਰਕਾਰ ਤਰਫੋਂ?
ਸਿੰਗਲਾ ਸਾਹਿਬ, ਪੰਜਾਬ
ਨਹੀਂ, ਕੁਛ ਇਹੋ ਜਿਹੀ ਗੱਲ ਨਹੀਂ ਹੈ। ਭਾਰਤ ਸਰਕਾਰ ਨੇ ਸਟੈਗਰਡ ਤਰੀਕੇ ਦੇ ਨਾਲ, ਕਿਉਂਕਿ ਦੋਨੋਂ ਕੰਟਰੀਜ਼ ਦੇ ਰਿਲੇਸ਼ਨਸ਼ਿਪਸ ਦੇ ਨੂੰ ਦੇਖਦੇ ਹੋਏ, ਉਹਨਾਂ ਦੀ ਫਾਰਮੈਲਿਟੀਜ਼ ਨੂੰ ਦੇਖਦੇ ਹੋਏ, ਇਮੀਗ੍ਰੇਸ਼ਨ ਦੀਆਂ ਫਾਰਮੈਲਿਟੀਜ਼ ਨੂੰ ਦੇਖਦੇ ਹੋਏ ਤੁਹਾਨੂੰ ਸਟੈਗਰਡ ਤਰੀਕੇ ਦੇ ਨਾਲ ਪਰਮਿਸ਼ਨਸ ਦੇਣੀ ਪੈਂਦੀ ਹੈ। ਤੋਂ ਇਸ ਕਰਕੇ ਕੁਝ ਜੱਥਾ ਅੱਜ ਜਾ ਰਿਹਾ, ਕੁਝ ਕੱਲ੍ਹ ਨੂੰ ਜਾ ਰਿਹਾ, ਕੁਝ ਪਰਸੋਂ ਨੂੰ ਜਾ ਰਿਹਾ। ਔਰ ਉਹ ਤਾਂ ਹੋਰ ਚੰਗੀ ਗੱਲ ਹੈ, ਤੁਹਾਨੂੰ ਵੀ 3-4 ਦਿਨ ਉਰੇ ਆਉਣ ਦਾ ਮੌਕਾ ਮਿਲੂਗਾ। ਨਹੀਂ ਸਾਰਾ
ਪਰ ਸਿੰਗਲਾ ਸਾਹਿਬ, ਵੀਆਈਪੀ ਸਾਰੇ ਅੱਜ ਜਾ ਰਹੇ, ਪਰਸੋਂ ਤੋਂ ਜਾਣਗੇ?
ਨਹੀਂ, ਵੀਆਈਪੀ ਇਸ ਤਰ੍ਹਾਂ ਨਹੀਂ ਹੈ। ਕੁਛ ਅੱਜ ਡਿਪਟੀ ਸੀਐਮ ਸਾਹਿਬ ਕੱਲ੍ਹ ਨੂੰ ਜਾ ਰਹੇ ਹੈ,
ਸਾਹਮਣੇ ਦੇਖ ਕੇ।
ਸਰ, ਇੱਧਰ ਦੇਖ ਕੇ ਜੀ।
ਪਰਸੋਂ ਨੂੰ ਵੀ ਡਿਪਟੀ ਸੀਐਮ ਸਾਹਿਬ ਜਾ ਰਹੇ ਹੈ ਤੇ ਉਹਨਾਂ ਦੇ ਨਾਲ ਵਜ਼ੀਰ ਸਾਹਿਬਾਨ ਜਾ ਰਹੇ ਹੈ। ਤਾਂ I think ਇਹ ਸਟੈਗਰਡ ਤਰੀਕੇ ਦੇ ਨਾਲ ਸਾਰਿਆਂ ਨੂੰ ਮੌਕਾ ਮਿਲਿਆ ਐਂਡ ਸਾਰੇ ਜਿਹੜੇ ਜੱਥੇ ਜਾ ਰਹੇ ਹੈ, ਉਹ 'ਚ ਐਮਐਲਏ ਸਾਹਿਬਾਨ, ਵਜ਼ੀਰ ਸਾਹਿਬਾਨ, ਅਫਸਰ ਸਾਹਿਬਾਨ ਤੇ ਬਾਕੀ ਆਮ ਲੋਕ ਸਾਰੇ ਮਿਲ ਕੇ ਜਾ ਰਹੇ ਹੈ। ਤਾਂ I think ਇਹਦੇ 'ਚ ਕੋਈ ਐਸੀ ਗੱਲ ਨਹੀਂ।
ਇਹ ਨਹੀਂ।
ਬਹੁਤ ਬਹੁਤ ਵਧਾਈਆਂ ਔਰ ਮੈਂ ਚੰਨੀ ਸਾਹਿਬ ਨੂੰ ਇਸ ਗੱਲ ਦੇ ਦਿੰਦਾ, ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਭਾਰਤ ਸਰਕਾਰ ਨੂੰ ਕਹਿ ਕੇ ਇਹ ਲਾਂਘਾ ਜਿਹੜਾ ਖੁਲਵਾਇਆ। 2 ਸਾਲ ਪਹਿਲਾਂ ਵੀ ਜਦੋਂ ਲਾਂਘਾ ਖੁੱਲਿਆ ਸੀ, ਉਦੋਂ ਵੀ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਸੀ। ਅੱਜ ਫਿਰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਿਆ ਔਰ ਮੈਂ ਸਮਝਦਾ ਕਿ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਸ਼ੋਭ ਪ੍ਰਾਪਤ ਧਰਤੀ ਨੂੰ ਅਸੀਂ ਨਮਸਕਾਰ ਕਰਨ ਜਾ ਰਹੇ ਹਾਂ।
ਅੱਜ ਦੀ ਕਿਹੜੀ ਕਿਹੜੀ ਲੀਡਰਸ਼ਿਪ ਜਾ ਰਹੀ ਹੈ ਤੁਹਾਡੀ?
ਸਾਡੇ ਸਾਰੇ ਹੀ ਜਾਣਗੇ, ਮੇਰੇ ਖਿਆਲ ਕੈਬਨਿਟ ਤਾਂ ਸਾਰੀ ਜਾ ਰਹੀ ਹੈ।
ਕੇਪੀ ਜੀ, ਨਵਜੋਤ ਸਿੱਧੂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ।
ਨਵਜੋਤ ਸਿੰਘ ਸਿੱਧੂ।
ਮੈਨੂੰ ਇਹਦੇ ਬਾਰੇ ਨਹੀਂ ਕੋਈ ਪਤਾ।
ਨਵਜੋਤ ਸਿੱਧੂ ਦੀ ਪਰਮਿਸ਼ਨ ਰੱਦ ਕਰ ਦਿੱਤੀ ਗਈ।
ਮੈਨੂੰ ਨਹੀਂ ਇਹਦੇ ਬਾਰੇ ਪਤਾ। ਜੋ ਮੈਨੂੰ ਪਤਾ, ਅਸੀਂ ਇਹ ਤਾਂ ਉੱਥੇ ਜਾ ਕੇ ਪਤਾ ਲੱਗਾ ਕਿ ਕੌਣ ਪਰਮਿਟਡ ਹੈ, ਕੌਣ ਨਹੀਂ ਪਰਮਿਟਡ। ਹਲੇ ਤਾਂ ਰਸਤੇ ਦੇ ਵਿੱਚ।
ਨਵਜੋਤ ਸਿੱਧੂ ਆ ਰਹੇ ਜੀ?
ਮੈਂ ਕਿਹਾ ਮੈਨੂੰ ਜੇ ਉਹਨਾਂ ਦੀ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
1.75 ਸਾਲਾਂ ਬਾਅਦ ਲਾਂਘਾ ਖੁੱਲ੍ਹਾ ਹੈ, ਤੁਸੀਂ ਮਨ 'ਚ ਕੀ ਲੈ ਕੇ ਚੱਲੇ?
ਦੇਖੋ, ਅਸੀਂ ਬੜੀ ਸ਼ਰਧਾ ਦੇ ਨਾਲ ਜਾ ਰਹੇ ਹਾਂ ਉੱਥੇ ਔਰ ਲੋਕਾਂ ਨੂੰ ਇਸ ਗੱਲ ਦੀ ਬੜੀ, ਮੈਂ ਸਮਝਦਾ ਕਿ ਇਹ ਖੁਸ਼ੀ ਹੋਈ ਹੈ ਕਿ ਲਾਂਘਾ ਜਿਹੜਾ ਦੁਬਾਰਾ ਖੁੱਲ੍ਹਿਆ।
ਕਰਤਾਰਪੁਰ ਤੋਂ ਮਨਦੀਪ ਕੋਹਲੀ ਦੀ ਰਿਪੋਰਟ।